ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dilbag Batth dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਇਸ ਘਰ ਦੀ ਵੀਡੀਓ ਆਪਾਂ ਪਹਿਲੀ ਵੀਡੀਓ ਆਪਣੇ ਆਪਣੇ ਚੈਨਲ ਤੇ, ਤੇ ਅੱਜ ਦੀ ਵੀਡੀਓ 'ਚ ਇੱਕ ਮੱਝ ਤੇ ਇੱਕ ਗਾਂ, ਦੋ ਪਸ਼ੂ ਤੁਹਾਨੂੰ ਦਿਖਾਉਣੇ ਨੇ। ਉਸ ਤੋਂ ਪਹਿਲਾਂ ਬੇਨਤੀ ਕਿ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਪਸ਼ੂਆਂ ਬਾਰੇ। ਹਾਂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਵੀਰ, ਆਪਣਾ ਨਾਮ ਬੋਲਿਓ ਜੀ।
ਭਾਜੀ, ਨਾਮ ਆਪਣਾ ਰਵੀ ਸਿੰਘ, ਪਿੰਡ ਠੱਠਿਆਂ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨੇੜੇ ਪਿੰਡ ਮਰਾਣਾ ਪੈ ਜਾਂਦਾ ਹਰੀਕੇ ਪੱਤਨ।
ਠੀਕ ਆ। ਠੀਕ ਆ। ਹਰੀਕਾ ਇੱਥੋਂ ਕਿੰਨੇ ਕਿਲੋਮੀਟਰ ਹੈਗਾ?
ਪੰਜ ਕਿਲੋਮੀਟਰ ਭਾਜੀ, ਰੋਡ ਤੋਂ ਇੱਕ ਕਿਲੋਮੀਟਰ ਦੀ ਦੂਰੀ ਆਪਣੇ ਘਰ ਦੀ।
ਠੀਕ ਠੀਕ ਆ।
ਹਾਂਜੀ ਹਾਂਜੀ ਭਾਜੀ, ਹਾਂਜੀ।
ਸੇਲ ਪਰਚੇਜ ਦਾ ਆਪਣਾ ਕੰਮ ਆ? ਠੀਕ ਆ। ਪਹਿਲੇ ਨੰਬਰ ਤੇ ਜਿਹੜੀ ਮੱਝ, ਇਹਦੇ ਬਾਰੇ ਦੱਸੋ, ਕਿੰਨਵਾਂ ਸੂਆ ਸੂਣ ਵਾਲੀ?
ਭਾਜੀ ਤੀਸਰਾ ਸੂਆ ਸੂਣ ਜਾ ਰਹੀ ਆ, ਇੱਕ ਅੱਧੇ ਦਿਨ ਦੇ ਵਿੱਚ ਸੂਪੂਗੀ, ਅੱਜ ਵੀ ਸੂ ਸਕਦੀ, ਕੱਲ੍ਹ ਵੀ ਸੂ ਸਕਦੀ।
ਠੀਕ ਆ। ਠੀਕ ਆ। ਤੇ ਮੁੱਲ ਇਹਦਾ?
ਮੁੱਲ ਭਾਜੀ ਇਹਦਾ ਨੱਬੇ ਹਜ਼ਾਰ ਰੁਪਈਆ ਕਰਦੇ ਆ ਤੇ ਬਿਆਸੀ ਹਜ਼ਾਰ ਦੀ ਮੈਂ ਦੇ ਦਾਂਗੇ, ਜਿਹੜੀ ਜੈਸ ਨੋਟ ਛੋੜ ਕਰਾਂਗੇ।
ਅੱਛਾ ਜੀ। ਠੀਕ ਆ। ਦੋਸਤੋ, ਤੀਜਾ ਸੂਆ ਸੂਣ ਵਾਲੀ ਤੇ ਤਿਆਰੀ ਦੇ ਵਿੱਚ ਹੀ ਆ ਹੁਣ, ਬਸ ਇੱਕ ਅੱਧੇ ਦਿਨ ਤਾਈਂ ਸੂ ਪਊਗੀ। ਪੁੜੇ ਵਾਹਵਾ ਨਵਾਏ ਹੋਏ ਆ, ਚੰਗੇ ਪਿੱਠ ਪੁੜੇ ਦੀ ਆ, ਵਜਨਦਾਰ ਆ ਮੱਝ, ਤੀਜਾ ਸੂਆ ਸੂਣ ਵਾਲੀ ਆ।
ਹਾਂ, ਕੱਪੜੀ ਲੱਗਦੀ ਆ
ਫੇਸ ਕੁਆਲਿਟੀ ਵੇਖ ਸਕਦੇ ਜੇ। ਤੇ ਮੁੱਲ ਜਿਹੜਾ ਨੱਬੇ ਹਜ਼ਾਰ ਰੁਪਈਆ ਵੀਰ ਨੇ ਕੀਤਾ ਤੇ ਲੈ ਦੇ ਜਿਹੜਾ ਉਹ ਬਿਆਸੀ ਹਜ਼ਾਰ ਰੁਪਈਆ, ਅੱਸੀ ਤੇ ਦੋ, ਬਿਆਸੀ ਹਜ਼ਾਰ। ਤਿਆਰੀ ਬਹੁਤ ਸੋਹਣੀ ਆ, ਵੇਖ ਸਕਦੇ ਜੀ। ਸਪੇਸ ਦੇ ਥਣ ਲੱਗੇ ਨੇ, ਵੇਖ ਸਕਦੇ, ਬਿਲਕੁਲ ਪੱਧਰ ਹਵਾਨਾ। ਵੀਰ ਐ ਨੂੰ ਕਰੀ, ਬਿਲਕੁਲ ਪੱਧਰ ਹਵਾਨਾ, ਕੋਈ ਬਾਈ ਨਹੀਂ ਰੱਖਦੀ ਗੀ। ਬਹੁਤ ਸੋਹਣੇ ਥਣ ਨੇ, ਪਿੱਠ ਪੁੜੇ ਦੀ ਚੌੜੀ ਆ। ਤੇ ਨੱਬੇ ਹਜ਼ਾਰ ਮੁੱਲ, ਲੈ ਦੇ ਜਿਹੜਾ ਬਿਆਸੀ ਹਜ਼ਾਰ ਰੁਪਈਆ ਹੋ ਜਾਊਗਾ, ਤੇ ਬਿਲਕੁਲ ਸੂਣ ਦੇ ਨੇੜੇ ਆ। ਤੇ ਇਸ ਤੋਂ ਅੱਗੇ ਦੋ ਨੰਬਰ ਤੇ ਗਾਂ, ਇਹਦੇ ਬਾਰੇ ਆਪਾਂ ਪੁੱਛਦੇ ਹਾਂ ਵੀਰ ਤੋਂ। ਵੀਰ, ਇਹ ਕਿੰਨਵਾਂ ਗਾਂ ਸੂਆ ਸੂਣ ਵਾਲੀ?
ਭਾਜੀ, ਤੀਸਰਾ ਸੂਆ ਜਾਂ ਸੂਣ ਜਾ ਰਹੀ ਹੈ, ਦੋ ਚਾਰ ਪੰਜ ਦਿਨ ਦੇ ਵਿੱਚ ਸੂਪੂਗੀ।
ਠੀਕ ਆ।
ਹਾਂਜੀ
ਤੇ ਇਹਦਾ ਮੁੱਲ?
ਭਾਜੀ, ਇਹਦਾ ਮੁੱਲ ਚਾਲੀ ਹਜ਼ਾਰ ਰੁਪਈਆ, ਸੈਂਤੀ ਹਜ਼ਾਰ ਦੀ ਦੇਵਾਂਗੇ, ਜੈਸ ਨੋ।
ਹਾਂਜੀ। ਠੀਕ ਆ।
ਹਾਂਜੀ
ਖੁੱਲ੍ਹ ਗਏ ਵੀ, ਤੋਰ ਕੇ ਵਿਖਾ ਦਈਏ। ਤੀਸਰਾ ਸੂਆ ਦੱਸਿਆ ਨਾ, ਤੇ ਕਿੰਨਾ ਟਾਈਮ ਲੈ ਜੂਗੀ ਸੂਣ ਚ?
ਹਾਂਜੀ ਭਾਜੀ। ਭਾਜੀ ਹਫਤਾ ਵੀ ਖੜ ਸਕਦੀ, ਦੋ ਦਿਨ ਵੀ ਖੜ ਸਕਦੀ, ਇਹ ਮਾਲਕ ਦੇ ਹੱਥ ਆ, ਆਪਦੀ ਸਮਝ ਖੜੇ ਕੋਈ ਭੈਣ ਭਰਾ।
ਠੀਕ ਆ। ਦੋਸਤੋ, ਤੀਸਰਾ ਸੂਆ ਸੂਣ ਵਾਲੀ ਆ ਤੇ ਵੀਰ ਕਹਿੰਦਾ ਵੀ ਹਫਤਾ ਵੀ ਜਾ ਸਕਦੀ ਤੇ ਦੋ ਦਿਨਾਂ ਤੱਕ ਵੀ ਸੂ ਸਕਦੀ ਆ, ਤੇ ਤਿਆਰੀ ਬਹੁਤ ਸੋਹਣੀ ਆ। ਸੈਂਤੀ ਹਜ਼ਾਰ ਰੁਪਈਆ ਇਹਦਾ ਫਿਕਸ ਰੇਟ ਆ, ਵਿੱਚੋਂ ਜਿਹੜਾ ਪੰਜ ਸੌ ਰੁਪਈਆ ਵੀਰ ਛੋੜ ਕਰੂਗਾ।
ਥਣ ਹਵਾਨੇ ਦੀ ਸਾਫ਼ ਆ, ਚੰਗੇ ਕੱਦ ਕਾਠ ਵਾਲੀ, ਛੋਟੀ ਨੀਗੀ। ਜੇਕਰ ਵੀਡੀਓ ਵਿੱਚ ਛੋਟੇ ਕੱਦ ਦਾ ਕੋਈ ਪਸ਼ੂ ਦੱਸਿਆ ਜਾਊਗਾ ਤੇ ਛੋਟਾ ਹੀ ਹੋਊਗਾ, ਤੇ ਜੇਕਰ ਵੱਡੇ ਕੱਦ ਦਾ ਦੱਸਿਆ ਗਿਆ ਤੇ ਵੱਡਾ ਹੀ ਪਸ਼ੂ ਹੋਊਗਾ। ਇਹ ਨਹੀਂ ਹੋਊਗਾ ਵੀ ਦੱਸਿਆ ਕੁਛ ਜਾਊਗਾ ਤੇ ਨਿਕਲੂਗਾ ਕੁਛ।
ਬਿਲਕੁਲ ਠੰਡੀ ਸੀ।
ਵੇਖ ਸਕਦੇ ਹੋ ਸਪੇਸ ਦੇ ਥਣ ਲੱਗੇ ਨੇ। ਦੂਜੇ ਚੋਂ ਮਾਰ ਦਿਓ। ਮੂੰਹ ਮੱਥੇ ਦੀ ਕੁਆਲਿਟੀ ਵੇਖ ਸਕਦੇ ਜੇ। ਮੁੱਲ ਸੈਂਤੀ ਹਜ਼ਾਰ ਰੁਪਈਆ ਕੀਤਾ ਸੀ ਨਾ?
ਭਾਜੀ ਮੁੱਲ ਚਾਲੀ ਆ, ਸੈਂਤੀ ਦੀ ਦਵਾਂਗੇ, ਜੋ ਛੋੜ ਛੱਪਾ ਹੀ ਹੋਊਗਾ।
ਠੀਕ ਆ ਦੋਸਤੋ, ਸੈਂਤੀ ਹਜ਼ਾਰ ਦੀ ਇਹ ਤੁਹਾਨੂੰ ਗਾਂ ਜਿਹੜੀ ਮਿਲ ਜੂਗੀ। ਅੱਜ ਦੀ ਵੀਡੀਓ 'ਚ ਦੋ ਪਸ਼ੂ ਤੁਹਾਨੂੰ ਦਿਖਾਤੇ ਆ, ਤੇ ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚੱਲਦਾ ਪਿਆ, ਜਿਹਨੂੰ ਜਿਹੜਾ ਨਗ ਪਸੰਦ ਹੋਏ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਜੇ। ਤੇ ਸਵੇਰੇ ਆਪਾਂ ਵੀਡੀਓ ਇਹ ਦੋਸਤੋ ਇਹ ਆਪਾਂ ਸਵੇਰੇ ਸਵੇਰੇ ਵੀਡੀਓ ਬਣਾ ਰਹੇ ਹਾਂ ਲਗਭਗ ਪੌਣੇ ਕੁ ਦਸ ਵਜੇ, ਤੇ ਹੁਣੇ ਹੀ ਅਪਲੋਡ ਆਪਾਂ ਕਰ ਦੇਣੀ ਹੈ।
ਦਸ ਦਾ ਦੇ।
ਤੇ ਜਿਹੜਾ ਨੰਬਰ ਉਹ ਵੀਰ ਦਾ ਆਪਾਂ ਸਕਰੀਨ ਤੇ ਲਾ ਦਿਆਂਗੇ, ਤੇ ਤੁਸੀਂ ਵੀਰ ਨਾਲ ਗੱਲਬਾਤ ਕਰ ਲਿਓ। ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।